ਦੋ ਹਜ਼ਾਰ ਅੱਠ ਤੋਂ ਤੁਹਾਡੀ ਇਹਨਾਂ ਨਾਲ ਗੱਲਬਾਤ ਸੀ?
ਹਾਂਜੀ।
ਜੀ।
ਤੇ ਮੈਂ ਹੁਣ ਉਹਦੇ ਨਾਲ ਬਾਈ ਜਨਵਰੀ ਨੂੰ ਪਿਛਲੀ ਨੂੰ ਇਹਨੇ ਆਪ ਹੀ ਮੈਨੂੰ ਵਿਚੋਲੇ ਦੀ ਦੱਸ ਪਾਈ ਸੀਗੀ ਵੀ ਉਹ ਸੰਨ ਚ ਪਾ ਕੇ ਤੇ ਤੂੰ ਘਰੇ ਗੱਲ ਕਰ।
ਹੂੰ। ਹੂੰ।
ਪਹਿਲਾਂ ਇਹਨਾਂ ਦੇ ਘਰ ਦੇ ਥੋੜਾ ਜਿਹਾ ਮੰਨ ਲਓ ਇਗਨੋਰ ਕਰਦੇ ਸੀਗੇ।
ਹੂੰ।
ਚਲੋ ਜੀ, ਮੈਂ ਸੰਨ ਚ ਉਹ ਇਹਨੇ ਮੈਨੂੰ ਉਹ ਬੰਦੇ ਬਾਰੇ ਦੱਸਿਆ, ਮੈਂ ਉੱਥੇ ਚਲਾ ਗਿਆ। ਗੱਲਬਾਤ ਤਾਂ ਹੁਣ ਸਾਡੀ ਪਹਿਲਾਂ ਦੀ ਸੀਗੀ।
ਹੂੰ।
ਤਾਂ ਉਹ ਚਲੋ ਸੰਨ ਚ ਪੈ ਕੇ ਸਾਡਾ ਵਿਆਹ ਹੋ ਗਿਆ ਜੀ।
ਹੂੰ।
ਬਾਈ ਜਨਵਰੀ ਨੂੰ ਮੰਨ ਲਓ ਸਾਡਾ ਵਿਆਹ ਸੀਗਾ, ਤੇਈ ਦੀ ਪਾਰਟੀ ਸੀਗੀ।
ਹੂੰ।
ਤੇ ਕੀ ਹੋਇਆ ਜੀ ਸਰ, ਉਸ ਤੋਂ ਬਾਅਦ ਜੀ ਵਧੀਆ ਚੱਲੀ ਗਿਆ ਹਨਾ ਜੀ। ਘਰੇ ਮਾੜੀ ਮੋਟੀ ਤੁਹਾਨੂੰ ਪਤਾ ਜੀ ਹੁੰਦੀ ਰਹਿੰਦੀ ਹੈ ਹਰੇਕ ਦੇ।
ਹੂੰ।
ਤੇ ਮੈਂ ਚਲਾ ਗਿਆ ਆਨੰਦਪੁਰ ਸਾਹਿਬ ਜੀ ਕਬੱਡੀ ਟੂਰਨਾਮੈਂਟ ਤੇ।
ਹੂੰ।
ਮੈਂ ਤੇਈ ਨੂੰ ਗਿਆ ਜੀ, ਤੇਈ ਫਰਵਰੀ ਨੂੰ।
ਹੂੰ।
ਤੇ ਮੈਂ ਅਠਾਈ ਨੂੰ ਵਾਪਸ ਆਇਆਗਾ। ਮੈਂ ਇਹਨੂੰ ਕਿਹਾ ਤੂੰ ਪਿੰਡ ਚੱਲ ਜਾ ਆਪਣੇ, ਤੇ ਇਦਾਂ ਕਰਕੇ ਵੀ ਵੀ ਮੈਂ ਚੱਲਿਆਂਗਾ ਹਨਾ।
ਹੂੰ। ਹੂੰ।
ਤੇ ਕਹਿੰਦੀ ਨਹੀਂ, ਡੈਡੀ ਇਕੱਲੇ ਘਰੇ ਨੇ, ਉਹਨਾਂ ਨੂੰ ਰੋਟੀ ਪਾਣੀ ਦਾ ਔਖਾ ਹੋ ਜੂ। ਮੈਨੂੰ ਇਹਦੇ ਦਿਲ ਦਾ ਨਹੀਂ ਪਤਾ ਸੀਗਾ ਜੀ।
ਹੂੰ।
ਚਲੋ ਜੀ, ਮੈਂ ਕਿਹਾ ਚਲੋ ਸੋਚਦੀ ਆ ਹਨਾ ਜੀ। ਤਾਂ ਇਹਨੇ ਕੀ ਕਰਿਆ ਜੀ, ਮੈਂ ਉੱਥੇ ਚਲਾ ਗਿਆ, ਮੈਂ ਅਠਾਈ ਨੂੰ ਵਾਪਸ ਆਇਆ ਜੀ, ਅਠਾਈ ਫਰਵਰੀ ਨੂੰ।
ਹੂੰ।
ਤੇ ਮੈਂ ਰਸਤੇ 'ਚ ਮੈਨੂੰ ਫੋਨ ਆ ਗਿਆ ਜੀ, ਬੰਬੇ ਕਬੱਡੀ ਕੱਪ ਆ ਵੀ ਤੂੰ ਉੱਥੇ ਪਹੁੰਚਣਾ ਹੈਗਾ।
ਹੂੰ।
ਮੈਂ ਕਿਹਾ ਜੀ ਠੀਕ ਹੈ। ਚਲੋ ਮੈਂ ਇਹਨੂੰ ਫੋਨ ਕਰਿਆ, ਇਹ ਡਿਊਟੀ ਤੇ ਸੀ, ਇਹਨੇ ਚੱਕਿਆ ਨਹੀਂ। ਤੇ ਮੈਂ ਇਹਦੇ ਹੁੰਦੇ ਨੂੰ ਕੱਪੜੇ ਕੁੱਪੜੇ ਧੋ ਕੇ ਜੀ ਸਭ ਕੁਛ ਕ- ਕਰਕੇ ਤੇ ਸੁਕਾ ਤੇ ਕੱਪੜੇ ਮਸ਼ੀਨ 'ਚ ਪਾ ਤੇ, ਰੋਟੀ ਰਹਿ ਗਈ ਸੀ ਵੀ ਮੈਂ ਨੌ ਵਾਲੀ ਟ੍ਰੇਨ ਤੇ ਚੜ੍ਹਨਾ ਸੀ ਮੋ- ਆਪਣਾ ਲੁਧਿਆਣੇ ਤੋਂ ਬੰਬੇ ਨੂੰ, ਗੋਲਡਨ ਟੈਂਪਲ ਟ੍ਰੇਨ ਨੇ ਚੜ੍ਹਨਾ ਸੀ।
ਹੂੰ। ਹੂੰ। ਹੂੰ।
ਤੇ ਮੈਨੂੰ ਕਹਿੰਦੀ ਤੂੰ ਹੁਣ ਤਾਂ ਆਇਆਗਾ ਵੀ ਫੇਰ ਜਾਣਾ? ਮੈਂ ਕਿਹਾ ਹਾਂਜੀ, ਵੀ ਮੇਰਾ ਕੰਮ ਹੈ, ਵੀ ਮੈਂ ਹੁਣ ਆਪਣਾ ਰੁਜ਼ਗਾਰ ਆ, ਵੀ ਕੰਮ ਵੀ ਕਰਨਾ ਹਨਾ।
ਕਮੈਂਟਡ ਦਾ ਕੰਮ ਹੈ।
ਹਾਂਜੀ ਹਾਂਜੀ। ਇਹ ਬੋਲੀ ਨਾ, ਮੈਨੂੰ ਕਹਿੰਦੀ ਪੰਜ ਹਜ਼ਾਰ ਰੁਪਈਆ ਚਾਹੀਦਾ ਗਾ।
ਹੂੰ।
ਮੈਂ ਇਹਨੂੰ ਆਉਣ ਸਾਰ ਪੰਦਰਾਂ ਹਜ਼ਾਰ ਰੁਪਈਆ ਫੜਾਤਾ।
ਹੂੰ।
ਮੈਂ ਕਿਹਾ ਵੀ ਜਦੋਂ ਘਰ ਦੀ ਬਈ ਘਰੇ ਕੋਈ ਹੈ ਨਹੀਂ ਸੀ ਬੁੜੀ, ਤਾਂ ਮੈਂ ਇਹਨੂੰ ਦੇ ਦਾਂ ਵੀ ਆਹ ਚੱਕ ਵੀ ਤੇਰਾ ਗਾ, ਤੂੰ ਜਿਵੇਂ ਮਰਜ਼ੀ ਵਰਤ। ਕਹਿੰਦੀ ਪੰਜ ਹਜ਼ਾਰ ਰੁਪਈਆ ਹੀ ਚਾਹੀਦਾ। ਮੈਂ ਕਿਹਾ ਵੀ ਕਰਨਾ ਕੀ ਆ? ਕਹਿੰਦੀ ਪਾਰਲਰ 'ਚ ਜਾਣਾ ਮੈਂ।
ਹੂੰ।
ਤੇ ਇਹਨੂੰ ਮੈਂ ਸਮਝਾਇਆ ਵੀ ਤੇਰੇ ਪਿੰਡ ਵਿਆਹ, ਕਹਿੰਦੀ ਨਹੀਂ। ਮੈਂ ਕਿਹਾ ਤੇ ਜਿੱਥੇ ਤੁਸੀਂ ਜੌਬ ਕਰਦੇ ਹੋ ਉੱਥੇ ਕੋਈ ਵਿਆਹ? ਕਹਿੰਦੀ ਨਹੀਂ।
ਹੂੰ।
ਫਿਰ ਮੈਂ ਕਿਹਾ ਯਾਰ ਇੰਨਾ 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 ਪੰਜ ਪੰਜ ਹਜ਼ਾਰ ਰੁਪਈਆ ਆਪਾਂ ਲਾਵਾਂਗੇ ਤਾਂ ਗਲਤ ਆ ਕੰਮ, ਆਪਣਾ ਘਰ ਵੀ ਦੇਖਣਾ ਵਾ।
ਹੂੰ।
ਚਲੋ ਇਹ ਨਾ ਬੋਲੀ, ਪੈਸੇ ਤਾਂ ਇਹਦੇ ਕੋਲ ਹੀ ਸੀਗੇ ਜੀ। ਤੇ ਮੈਂ ਇਹਨੂੰ ਆਖਿਆ, ਮੈਂ ਕਿਹਾ ਵੀ ਮੈਂ ਰੋਟੀ ਬਣਾ ਦੇ ਤੇ ਮੈਂ ਚਾਹ ਬਣਾਉਣਾ ਗਾ। ਇਹਨੇ ਰੋਟੀ ਬਣਾਉਣੀ ਸ਼ੁਰੂ ਕਰਤੀ, ਇਹਨੂੰ ਫੋਨ ਆਇਆ। ਫੋਨ ਆਇਆ ਜੀ, ਮੈਂ ਕਿਹਾ ਚਲੋ ਮੰਮੀ ਦਾ ਹੋਣਾ ਜਾਂ ਇਹਨਾਂ ਦੇ ਰਿਸ਼ਤੇਦਾਰਾਂ ਦਾ ਕਿਸੇ ਹੋਰ ਦਾ ਹੋਣਾ ਜਾਂ ਕਿਸੇ ਫਰੈਂਡ ਦਾ ਹੋਣਾ ਗਾ। ਇਹਨੇ ਮੈਂ ਕਿਹਾ ਮਨਪ੍ਰੀਤ ਮੈਂ ਜਾਣਾ, ਮੈਂ ਲੇਟ ਹੋਈ ਜਾਂਦਾ, ਵੀ ਤੂੰ ਮੇਰੇ ਕੱਪੜੇ ਪ੍ਰੈਸ ਕਰ ਦੇ ਹਨਾ। ਇਹਨੇ ਆਟਾ ਗੁੰਨ ਕੇ ਸਾਥ ਨਾਲ ਦੀ ਨਾਲ ਰੋਟੀ ਬਣਾਤੀ, ਨਾਲ ਦੀ ਨਾਲ ਪ੍ਰੈਸ ਕਰਨ ਲੱਗੀ, ਫੋਨ ਨਹੀਂ ਕੱਟਿਆ।
ਹੂੰ।
ਕੱਟਿਆ ਗਿਆ ਫੋਨ। ਮੈਂ ਕਿਹਾ ਯਾਰ ਕੱਟ ਦੇ, ਤੇਰਾ ਕੱਟਦਾ। ਉਸ ਤੋਂ ਬਾਅਦ ਫੇਰ ਆਇਆ ਫੋਨ, ਬਾਥਰੂਮ 'ਚ ਲੱਗੀ ਰਹੀ ਇਹ, ਕੱਪੜੇ ਪਤਾ ਨਹੀਂ ਕੀ ਧੋਂਦੀ, ਭਾਂਡੇ ਧੋਂਦੀ ਸੀ ਸ਼ਾਇਦ। ਤੇ ਮੈਂ ਅੰਦਰ ਬੈਠਾ ਰਿਹਾ। ਮੈਂ ਕਿਹਾ ਮਨਪ੍ਰੀਤ ਕਿਹਦਾ ਫੋਨ ਆ, ਇੰਨਾ ਟਾਈਮ ਹੋ ਗਿਆ, ਵੀ ਯਾਰ ਮੈਂ ਜਾਣਾ ਗਾ, ਮੈਂ ਲੇਟ ਹੋਈ ਜਾਂਦਾ ਗਾ। ਫੋਨ ਇਹਨੇ ਨਾ ਹਾਂ ਨਾ ਹੂੰ।
ਫੋਨ ਮੈਂ ਫੜ ਲਿਆ, ਫੋਨ ਕੱਟਿਆ ਗਿਆ, ਮੇਰੀ ਆਵਾਜ਼ ਸੁਣ ਲਈ ਵੀ ਕਿਸੇ ਨੇ। ਫੋਨ ਤੇ ਮੈਸੇਜ ਆਇਆ ਹੋਇਆ ਸੀਗਾ, ਤੁਹਾਨੂੰ ਮੈਂ ਦਿਖਾ ਦਿੰਦਾ ਜੀ ਮੈਸੇਜ।
ਹੂੰ ਕੀ ਲਿਖਿਆ ਸੀ ਮੈਸੇਜ?
ਮੈਸੇਜ ਮੈਸੇਜ ਤੇ ਲਿਖਿਆ ਸੀਗਾ ਜੀ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ, ਤੂੰ ਟੈਨਸ਼ਨ ਨਾ ਲੈ, ਤੂੰ ਕਿਉਂ ਘਬਰਾਉਣੀ ਆ।
ਹੂੰ
ਇਹਨੇ ਮੈਨੂੰ ਲੌਕ ਨਹੀਂ ਦੱਸਿਆ ਫੋਨ ਦਾ, ਜਿੱਥੋਂ ਸਾਡਾ ਕਲੇਸ਼ ਪਿਆ।
ਹੂੰ
ਮੈਂ ਕਿਹਾ ਵੀ ਆਹ ਕੀ ਹੈ ਯਾਰ, ਵੀ ਪੰਦਰਾਂ ਸੋਲਾਂ ਸਾਲ ਵੀ ਮੈਂ ਤੇਰੇ ਨਾਲ ਯਾਰ ਜ਼ਿੰਦਗੀ ਗੁਜ਼ਾਰੀ ਆ ਤੇ ਤੂੰ ਮੈਨੂੰ ਆਹ ਸਲੀਕਾ ਦੇ ਰਹੀ ਆ।
ਹੂੰ ਹੂੰ
ਤੇ ਇਹਨਾਂ ਨੇ ਜੀ ਮੁੱਦੇ ਬਣਾਏ ਜੀ, ਇਹ ਜੀ ਰਿਲੇਸ਼ਨ ਨਹੀਂ ਬਣਾਉਂਦਾ ਸੀ ਜੀ, ਅੱਡ ਪੈਂਦਾ ਜੀ। ਇਹਦਾ ਜਾਣੀ ਕਿ ਵੀ ਕਹਿਣ ਦਾ ਮਕਸਦ ਇਹਦੀ ਮਾਂ ਦੀ ਤੇ ਇਹਦੀ ਇੱਕ ਰਾਏ ਸੀਗੀ, ਮੇਰੀ ਸੱਸ ਦੀ।
ਹੂੰ
ਤੇ ਜੀ ਇਹ ਇਦਾਂ ਇਦਾਂ ਕਰਕੇ ਜੀ ਘਰੋਂ ਆ ਗਈ ਉਨੱਤੀ ਮਾਰਚ ਨੂੰ ਤੜਕੇ ਸਦਿਆਂ ਹੀ।
ਹੂੰ ਹੂੰ।
ਮੈਂ ਦੂਜੇ ਅਲੱਗ ਰੂਮ 'ਚ ਪੈ ਗਿਆ, ਮੈਂ ਕਿਹਾ ਵੀ ਇਹਦੇ ਨਾਲ ਬੋਲਾਂਗੇ।
ਹੂੰ
ਤੇ ਮੈਂ ਮੋਗਿਓਂ ਮੁੜਿਆ ਆਇਆ ਜੀ, ਮੈਂ ਗਿਆ ਨਹੀਂ।
ਹੂੰ
ਫੋਨ ਲਾਇਆ ਤਾਂ ਫੋਨ ਬਿਜੀ ਨਾ ਅਨਾਦਰ ਕਾਲ ਤੇ।
ਹੂੰ
ਮੈਂ ਕਿਹਾ ਵੀ ਹੁਣ ਇਸ ਵੇਲੇ ਕਿਹਨੂੰ ਫੋਨ ਕਰਦੀ ਹੋਊ ਇਹ, ਰਾਤ ਦਾ ਸਾਢੇ ਬਾਰਾਂ ਗਿਆਰਾਂ ਦਾ ਟਾਈਮ ਆਗਾ।
ਹੂੰ ਹੂੰ
ਤੇ ਮੈਂ ਜੀ ਮੋਗੇ ਮੁੜਿਆ ਆਇਆ ਜਦੋਂ, ਤੇ ਕੇਰਾਂ ਇਹਨੇ ਮੈਨੂੰ ਪੁੱਛਿਆ ਵੀ ਤੂੰ ਗਿਆ ਕਿਉਂ ਨਹੀਂ, ਕੀ ਗੱਲ ਹੋ ਗਈ?
ਹੂੰ
ਮੈਂ ਕਿਹਾ ਵੀ ਮੇਰਾ ਮੂਡ ਨਹੀਂ ਹੈਗਾ ਸੀਗਾ, ਮੈਂ ਉਹਨਾਂ ਨੂੰ ਜਵਾਬ ਦੇਤਾ ਵੀ ਮੇਰੀ ਵੀ ਟ੍ਰੇਨ ਵੀ ਲੰਘ ਗਈ, ਮੈਨੂੰ ਟੈਨਸ਼ਨ ਵੀ ਯਾਰ ਯਾਰ ਇੱਦਾਂ ਇੱਦਾਂ ਮੈਂ ਕਿਵੇਂ ਜਾਊਂਗਾ ਇੰਨੀ ਦੂਰ। ਮੈਂ ਕਿਹਾ ਤੁਸੀਂ ਮੈਨੂੰ ਜਹਾਜ਼ ਦੀ ਟਿਕਟ ਦੇ ਦਿਓ ਬਈ, ਪਝੱਤਰ ਕੁ ਸੌ ਰੁਪਈਆ ਟਿਕਟ ਦਾ ਸੀਗਾ ਕੁਛ, ਮੈਂ ਕਿਹਾ ਚੱਲ ਮੈਂ ਪਾ ਲੂੰਗਾ, ਪੰਜ ਕੁ ਹਜ਼ਾਰ ਰੁਪਈਆ ਤੁਸੀਂ ਭੇਜ ਦਿਓ। ਉਹ ਕਹਿੰਦੇ ਵੀ ਤੂੰ ਰਹਿਣ ਦੇ ਵੀ ਯਾਰ ਜੇ ਪ੍ਰੋਬਲਮ ਆ ਕੋਈ। ਤੇ ਮੈਂ ਕਿਹਾ ਜੀ ਠੀਕ ਹੈ, ਮੈਂ ਨਹੀਂ ਹੁੰਦਾ। ਮੈਂ ਮੋਗੇ ਮੁੜਿਆ ਆਇਆ ਜੀ, ਘਰੇ ਆ ਕੇ ਮੈਂ ਨਾ ਰੋਟੀ ਖਾਧੀ ਨਾ ਇਹਨੇ ਪੁੱਛਿਆ ਇੱਕ ਵਾਰੀ ਮਾੜਾ ਜਿਹਾ, ਤੇ ਐ ਨਹੀਂ ਵੀ ਮੈਂ ਦੁਬਾਰੇ ਪੁੱਛ ਲਾਂ। ਕੁੰਡੀ ਲਾਈ ਸੌਂ ਗਈ, ਪੈਕ ਕੀਤੇ ਕੱਪੜੇ, ਠੀਕ ਹੈ ਜੀ। ਜਦੋਂ ਮੈਸੇਜ ਦੀ ਲੜਾਈ ਸੀਗੀ, ਮੈਂ ਤੇ ਦੋ ਤਿੰਨ ਮਾਰਾਂਗਾ ਵੀ ਆ ਵੀ ਯਾਰ ਆਹ ਕੀ ਕੀਤਾ ਤੂੰ।
ਹੂੰ
ਇਹਨੇ ਕੁੰਡੀ ਲਾਈ, ਅੰਦਰੋਂ ਸਿਉਣਾ ਜਿਹੜਾ ਇਹਦਾ ਪਾਇਆ ਸੀ ਉਹਨਾਂ ਤੇ ਲੈ ਗਈ ਜਾਣਾ ਸੀ, ਪਤਾ ਨਹੀਂ ਇਹਦੀ ਇਹਦੀ ਮੰਮੀ ਨੇ ਕਿਹਾ ਸੀ ਵੀ ਤੂੰ ਸਿਉਣਾ ਚੱਕ ਲਿਆ, ਪੈਸੇ ਚੱਕ ਲਿਆ।
ਹੂੰ
ਪੈਸੇ ਵੀ ਲੈ ਗਈ ਤੇ ਸੋਨਾ ਵੀ ਲੈ ਗਈ, ਮੇਰਾ ਵੀ ਲੈ ਗਈ, ਆਪਦਾ ਵੀ ਲੈ ਗਈ। ਤੜਕੇ ਸਦਿਆਂ ਜਾਂਦੀ ਸੀ, ਮਾਸੀ ਨੇ ਰੋਕ ਲਈ ਵੀ ਤੂੰ ਕਾਹਤੋਂ ਜਾਂਦੀ ਐ। ਮਾਸੀ ਨੂੰ ਕਹਿੰਦੀ ਤੈਨੂੰ ਇਤਰਾਜ਼ ਹੈ ਕੋਈ? ਤੇ ਇਹਨੇ ਬੈਗ ਤਾਂ ਗਵਾਂਢੀਆਂ ਦੇ ਘਰੇ ਰੱਖਤਾ। ਜਦੋਂ ਦੁਪਹਿਰੇ ਆਈ ਹੈ ਜੀ ਇਹ ਘਰੇ ਛੁੱਟੀ ਤੋਂ ਆ ਤਿੰਨ ਕੁ ਵਜੇ, ਮੈਂ ਕਿਹਾ ਵੀ ਚੱਲ ਆ ਗਈ, ਕਾਹਨੂੰ ਬੁਲਾਉਣੀ ਹੈਗੀ, ਮੈਂ ਬੋਲਿਆ ਨਹੀਂ।
ਹੂੰ।
ਇਹ ਉਨੀ ਪੈਰੀ ਮੁੜ ਗਈ ਜੀ। ਮੈਂ ਕਿਤੇ ਬਾਥਰੂਮ 'ਚ ਹੋਊ, ਕੱਪੜੇ ਚੇਂਜ ਕਰਦੀ ਹੋਊ, ਮੈਂ ਫੇਰ ਵੀ ਨਹੀਂ ਉੱਠਿਆ। ਤੇ ਉਦੋਂ ਪਤਾ ਲੱਗਿਆ ਵੀ ਯਾਰ ਅੱਧਾ ਘੰਟਾ ਹੋ ਗਿਆ ਵੀ ਇਹ ਤਾਂ ਗਈ ਕਿੱਧਰ। ਮੈਂ ਮਾਸੀ ਕੇ ਦੇਖਿਆ, ਉੱਥੇ ਵੀ ਹੈ ਨਾ।
ਹੂੰ
ਤੇ ਜੀ ਇਹ ਪਤਾ ਨਹੀਂ ਕਿਹਨੂੰ ਨਾਲ ਲੈ ਕੇ ਆਈ ਸੀ, ਕਿਹਨੂੰ ਨਹੀਂ ਲੈ ਕੇ ਆਈ ਸੀ।
ਹੂੰ।
ਤੇ ਇਹਨੇ ਬੈਗ ਚੱਕਿਆ ਉਹਨਾਂ ਦੇ ਘਰੋਂ ਤੇ ਜੀ ਪਿੰਡ ਨੂੰ ਆ ਗਈ। ਮੈਂ ਇਹਨੂੰ ਫੋਨ ਫਾਨ ਲਾਇਆ ਜੀ, ਇਹਨੇ ਮੰਨ ਲਾ ਬਠਿੰਡੇ ਜਾ ਕੇ ਫੋਨ ਚੱਕਿਆ ਵੀ ਮੈਂ ਕਿਹਾ ਤੂੰ ਕਿੱਥੇ ਆ? ਕਹਿੰਦੀ ਮੈਂ ਤਾਂ ਪਿੰਡ ਨੂੰ ਚੱਲੀ ਆ। ਮੈਂ ਕਿਹਾ ਤੂੰ ਮੈਨੂੰ ਦੱਸ ਕੇ ਤਾਂ ਜਾਂਦੀ, ਮੈਨੂੰ ਟੈਨਸ਼ਨ ਹੋ ਗਈ। ਤੇ ਮੈਂ ਇਹਨੂੰ ਆਖਿਆ ਤੂੰ ਚੱਲ ਇੱਕ ਦਿਨ ਲਾਇਆ ਵੀ ਕੱਲ ਨੂੰ ਮੈਂ ਆ ਜਾਊਂਗਾ ਲੈਣ। ਇਹਨੇ ਫੋਨ ਕੱਟਤਾ ਇੰਨੀ ਗੱਲ ਕਹਿ ਕੇ। ਮੈਂ ਤੀਜੇ ਚੌਥੇ ਦਿਨ ਗਿਆ ਜੀ, ਤੇ ਤੀਜੇ ਚੌਥੇ ਦਿਨ ਗਿਆ, ਮੈਂ ਕਿਹਾ ਵੀ ਮਨਪ੍ਰੀਤ ਚੱਲ ਚੱਲੀਏ ਹਨਾ।
ਇਹਦੀ ਮੰਮੀ ਕਹਿੰਦੀ ਤੇ ਇਹਦਾ ਡੈਡੀ ਕਹਿੰਦਾ ਪੰਚਾਇਤ ਲੈ ਕੇ ਆਇਓ। ਸਾਡੀ ਦੋਨਾਂ ਦੀ ਮਾੜੀ ਮੋਟੀ ਲੜਾਈ ਸੀਗੀ ਤੇ ਇਹਦੀ ਮੰਮੀ ਡੈਡੀ ਕਹਿੰਦੇ ਵੀ ਪੰਚਾਇਤ ਲੈ ਕੇ ਆਓ।
ਹੂੰ
ਮੈਂ ਕਿਹਾ ਜੀ ਐਡੇ ਤਾਂ ਕੋਈ ਉਹ ਵੀ ਨਹੀਂ ਸੀਗੀ ਵੀ ਪੰਚਾਇਤ ਵਾਲੀ ਕਿਹੜੀ ਗੱਲ ਆ। ਚਲੋ ਮੈਂ ਇਹਨਾਂ ਦੇ ਰਿਸ਼ਤੇਦਾਰ ਸੀਗੇ, ਰਿਲੇਟਿਵ, ਮੈਂ ਉਹਨਾਂ ਨੂੰ ਲਾ- ਲੈ ਗਿਆ ਨਾਲ। ਇਹਨੇ ਠੋਕ ਕੇ ਜਵਾਬ ਦਿੱਤਾ, ਕਹਿੰਦੀ ਮੈਂ ਤਾਂ ਜਾਂਦੀ ਨਹੀਂ। ਮੈਂ ਕਿਹਾ ਚੱਲ ਇਹਨੂੰ ਗੁੱਸਾ ਆ ਗਿਆ ਵੀ ਅਸੀਂ ਲੜੇ ਆਂਗੇ ਤੇ ਮੈਨੂੰ ਬਲੌਕ 'ਚ ਪਾਤਾ ਜੀ ਇਹਨੇ ਉਸ ਦਿਨ ਤੋਂ ਹੀ।
ਹੂੰ ਹੂੰ
ਕਿੰਨੇ ਦਿਨ ਹੋ ਗਏ ਤੁਹਾਨੂੰ ਬਲੌਕ ਚ ਪਾਇਆ ਨੂੰ?
ਮੈਨੂੰ ਨੌਂ ਮਹੀਨੇ ਹੋ ਗਏ ਜੀ।
ਤੇ ਤੁਹਾਡੀ ਲਾਸਟ ਵਾਰੀ ਕਦੋਂ ਗੱਲ ਹੁੰਦੀ ਹੈ?
ਮੇਰੀ ਗੱਲ ਹੋਈ ਨਹੀਂ ਜੀ। ਗੱਲ ਕੀ ਕਹਿਣਾ, ਅੱਜ ਹੋ ਗਏ ਹੋਣੇ।
ਥੋ- ਥੋ- ਤੁਹਾਡਾ ਵਿਆਹ ਹੋਏ ਨੂੰ ਕਿੰਨਾ ਟਾਈਮ ਹੋ ਗਿਆ ਹੁਣ?
ਮੈਨੂੰ ਆਹ ਦੇਖ ਲਓ ਜੀ, ਬਾਈ ਜਨਵਰੀ ਦਾ ਮੇਰਾ ਵਿਆਹ ਹੋਇਆ ਸੀਗਾ ਤੇ ਅੱਜ ਕਿੰਨੀ ਤਰੀਕ ਹੋ ਗਈ?
ਹੂੰ
ਦਸੰਬਰ ਲਾਸਟ ਹੈ ਜੀ।
ਹੂੰ
ਮੰਨ ਲਓ ਸਾਲ ਹੋਣ ਵਾਲਾ ਜੀ।
ਹੂੰ
ਠੀਕ ਹੈ ਜੀ, ਬਾਈ ਜਨਵਰੀ ਨੂੰ ਇੱਕ ਸਾਲ ਹੋ ਜੂਗਾ ਜੀ।
ਜੀ, ਇੱਕ ਸਾਲ ਹੋ ਗਿਆ।
ਤੇ ਇੱਕ ਸਾਲ ਦੇ ਵਿੱਚ ਇਹ ਮੇਰੇ ਕੋਲੇ ਦੋ ਮਹੀਨੇ ਮਸਾਂ ਰਹੀ ਹੈ, ਵਿੱਚ ਦੀ ਘਰੇ ਵੀ ਆਉਂਦੀ ਰਹੀ ਹੈ ਇਹ, ਠੀਕ ਹੈ, ਅੱਠ ਦਸ ਦਿਨ।
ਹੂੰ ਹੂੰ ਤੁਹਾਡੇ ਫਰੈਂਡ ਰਿਲੇਸ਼ਨ ਚ ਕਿਵੇਂ ਆਏ ਇਹ?
ਇਹ ਸਾਡੇ ਵਿਆਹ ਤੇ ਆਏ ਸੀਗੇ ਜੀ।
ਪਿੰਡ ਹੀ ਤੁਹਾਡੇ?
ਹਾਂਜੀ, ਸਾਡੇ ਰਿਸ਼ਤੇਦਾਰੀ ਸੀ ਤੇ ਇਹਨਾਂ ਨੇ ਚਲੋ ਮੈਨੂੰ ਲਾਈਕ ਕੀਤਾ, ਮੈਂ ਚਲੋ ਇਹਨਾਂ ਨੇ ਕੀਤਾ।
ਹੂੰ ਹੂੰ
ਫਿਰ ਇਹਨਾਂ ਨੇ ਮੈਨੂੰ ਫੋਨ ਫਾਨ ਕਰਨੇ ਸ਼ੁਰੂ ਕਰਤੇ, ਮੈਨੂੰ ਬੁਲਾਉਣਾ ਸ਼ੁਰੂ ਕਰਤਾ, ਮਿਲਣਾ ਮੁਲਣਾ ਜੋ ਵੀ ਸੀਗਾ ਸਾਡਾ ਚੱਲਦਾ ਰਿਹਾ ਮਲੋਟ।
ਹੂੰ ਹੂੰ
ਕਿੰਨੇ ਸਾਲ ਤੁਸੀਂ ਆਪਸ ਵਿੱਚ ਮਿਲਦੇ ਰਹੇ?
ਹੂੰ ਹੂੰ ਹੂੰ
ਇਹ ਜੀ ਦੋ ਹਜ਼ਾਰ ਅੱਠ ਤੋਂ ਮੰਨ ਲਓ ਸਾਡੀ ਗੱਲ ਹੁੰਦੀ ਹੈ
ਹੂੰ
ਹੂੰ ਪੰਦਰਾਂ ਸਾਲ ਰਹੇ ਹੈ।
ਤੇ ਹਾਂਜੀ ਹਾਂ, ਦੇਖ ਲਓ ਜੀ।
ਪੰਦਰਾਂ ਅੱਠ ਤੇਈ।
ਤੇ
ਨਹੀਂ, ਪੰਦਰਾਂ ਸਾਲ ਤੁਸੀਂ ਇਕੱਠੇ ਰਹੇ ਹੋ, ਪਹਿਲਾਂ ਫਰੈਂਡ ਰਿਲੇਸ਼ਨ 'ਚ ਰਹੇ ਹੋ।
ਹਾਂਜੀ,
ਜਦੋਂ ਤੁਸੀਂ ਤੁਹਾਡੀ ਮੈਰਿਜ ਹੋ ਜਾਂਦੀ ਹੈ, ਫਿਰ ਤੁਸੀਂ ਇੱਕ ਸਾਲ ਵੀ ਨਹੀਂ ਕੱਟਿਆ।
ਇਹ ਮੈਨੂੰ ਕਹਿੰਦੀ ਹੁੰਦੀ ਸੀ ਮੈਨੂੰ ਤੇਰੇ ਘਰੇ ਨਾ ਦਮ ਘੁੱਟਦਾ ਗਾ, ਵੀ ਬਹਾਨੇ ਭਾਲਦੀ ਸੀ ਵੀ ਇਹ ਕਿਵੇਂ ਨਾ ਕਿਵੇਂ ਲੜੇ ਪਲੈਨਿੰਗ ਤੌਰ ਤੇ।
ਹੂੰ ਹੂੰ ਹੂੰ
ਮੈਨੂੰ ਸ਼ੱਕ ਹੋ ਹੋਣ ਲੱਗਿਆ ਇਹਦੇ ਤੇ।
ਜ- ਜਿਹੜੀ ਮੈਰਿਜ ਤੁਹਾਡੀ ਅਮ, ਸਹਿਮਤੀ ਨਾਲ ਹੋਈ ਹੈ ਇਹਦੇ ਮਾਂ-ਬਾਪ ਨਾਲ, ਤੁਹਾਡੀ ਮਾਂ-ਬਾਪ ਨਾਲ ਸਹਿਮਤੀ ਨਾਲ ਹੋਈ ਹੈ?
ਪੂਰੀ ਸਹਿਮਤੀ ਨਾਲ। ਹਾਂਜੀ ਹਾਂਜੀ, ਵਧੀਆ ਇਹਨਾਂ ਨੇ ਪੂਰਾ ਵਧੀਆ ਜੀ।
ਪੂਰਾ ਵਿਆਹ ਹੋਇਆ?
ਡੈਡੀ ਇਹਨਾਂ ਦੇ ਬਿਮਾਰ ਹੋ ਗਏ ਜੀ ਇੱਕਦਮ।
ਆਨੰਦ ਆਨੰਦ ਕਾਰਜ ਹੋਏ ਆ?
ਹਾਂਜੀ ਹੋਇਆ ਜੀ।
ਹੂੰ
ਇਹ ਡੈਡੀ ਬਿਮਾਰ ਹੋ ਗਏ ਤੇ ਉਹਨਾਂ ਨੇ ਵੀ ਸੋਚਿਆ ਚਲੋ ਵੀ ਕੀ ਪਤਾ ਨਹੀਂ ਲੱਗਦਾ ਵੀ ਹਨਾ, ਵੀ ਚਲੋ ਮੈਂ ਕਰ ਦਿੰਦਾ ਵੀ ਜਿੱਥੇ ਇਹਦੀ ਸਹਿਮਤੀ ਹੈਗੀ।
ਹੂੰ ਹੂੰ
ਚਲੋ ਸਾਡੀ ਲੜਾਈ ਹੋ ਗਈ ਜੀ ਮਾੜੀ ਮੋਟੀ, ਚਲੋ ਹਰੇਕ ਦੀ ਹੁੰਦੀ ਹੈਗੀ, ਕਿਹਦੇ ਨਹੀਂ ਹੁੰਦੀ ਗੀ।
ਹੂੰ ਹੂੰ ਹੂੰ
ਇਹਨਾਂ ਨੂੰ ਵੀ ਸਮਝਣਾ ਚਾਹੀਦਾ ਸੀ। ਮੈਂ ਇਹਨਾਂ ਤੋਂ ਸੌਰੀ ਮੰਗ ਕੇ ਆਇਆ ਵੀ ਚਲੋ ਮੈਥੋਂ ਗਲਤੀ ਹੋ ਗਈ।
ਜਦੋਂ ਪੰਚਾਇਤ ਦੀ ਗੱਲ ਹੋਈ ਸੀ, ਉਹ ਕਹਿੰਦੇ ਵੀ ਪੰਚਾਇਤ ਲੈ ਕੇ ਆਓ, ਗੱਲ ਤਾਂ ਕੁਛ ਸਹੀ ਵੀ ਹੁੰਦੀ ਆ, ਚਲੋ ਵੀ ਪੰਚਾਇਤ ਦੇ ਵਿੱਚ ਗੱਲ ਹੋ ਜੇ ਹਨਾ।
ਹਾਂਜੀ ਹਾਂਜੀ ਹਾਂਜੀ, ਗਿਆ ਸੀਗਾ ਜੀ ਮੈਂ।
ਤੇ ਤੁਸੀਂ ਪੰਚਾਇਤ ਲੈ ਕੇ ਗਏ? ਪਿੰਡ ਦੇ ਮੋਹਤਬਾਰ ਬੰਦੇ ਲੈ ਕੇ?
ਪਿੰਡ ਦੇ ਮੋਤਬਾਰ ਤੋਂ ਪਹਿਲਾਂ ਮੈਂ ਰਿਸ਼ਤੇਦਾਰਾਂ ਨੂੰ ਲੈ ਕੇ ਗਿਆ ਜੀ।
ਹੂੰ
ਰਿਸ਼ਤੇਦਾਰ ਵੀ ਇੱਕ ਪੰਚਾਇਤ ਹੀ ਹੁੰਦੀ ਹੈ ਜੀ, ਠੀਕ ਹੈ ਜੀ।
ਹੂੰ
ਤੇ ਉਹਨਾਂ ਦੀ ਵੀ ਨਹੀਂ ਇਹਨੇ ਮੰਨੀ। ਫਿਰ ਮੇਰੀਆਂ ਭੈਣਾਂ ਨੂੰ ਲੈ ਕੇ ਗਿਆ ਮੈਂ, ਤਿੰਨ ਚਾਰ ਵਾਰੀ ਉਹਨਾਂ ਵਿਚਾਰੀਆਂ ਦਾ ਹਯਾ ਲਹਾਇਆ। ਇਹ ਕੱਢਦੇ ਸੀ ਮੂਹਰੋਂ ਗਾਲਾਂ
ਹੂੰ ਹੂੰ
ਹੂੰ
ਜਦੋਂ ਅਸੀਂ ਜਾਂਦੇ ਸੀਗੇ ਜੀ,
ਹੂੰ
ਹੂੰ ਹੂੰ।
ਤੇ ਇੰਨਾ ਕੁ ਗੰਦ ਬੋਲਦੇ ਸੀ ਉਹਨਾਂ ਨੂੰ ਵਿਚਾਰੀਆਂ ਦਾ।
ਹੂੰ
ਉਹਨਾਂ ਦਾ ਮੰਨ ਲਓ ਵੀ ਸਾਡਾ ਰਿਸ਼ਤਾ ਬਚਾਉਣ ਦੀ ਖਾਤਰ ਉਹ ਮੇਰੇ ਕੋਲੇ ਆਉਂਦੀਆਂ ਵੀ ਨਹੀਂ ਸੀਗੀਆਂ ਮਿਲਣ।
ਹੂੰ
ਮੇਰਾ ਪਿਓ ਆ ਇਕੱਲਾ ਤੇ ਮੈਂ ਆ, ਮੰਮੀ ਦੀ ਮੇਰੀ ਦੀ ਡੈਥ ਹੋਈ ਹੈ ਜੀ।
ਹੂੰ ਨਹੀਂ, ਤੁਸੀਂ ਅ, ਮਾਪਿਆਂ ਦਾ ਕੱਲਾ ਕੱਲਾ ਪੁੱਤ ਤੂੰ?
ਇਕੱਲਾ ਹੀ ਆ ਜੀ ਮੈਂ।
ਕੱਲਾ ਹੀ ਆ?
ਹਾਂਜੀ ਹਾਂਜੀ, ਭੈਣਾਂ ਮੇਰੇ ਦੋ ਹੈ ਜੀ।
ਭੈਣਾਂ ਕਿੰਨੀਆਂ? ਦੋ ਭੈਣਾਂ ਵਿਆਹੀਆਂ ਹੋਈਆਂ?
ਹਾਂਜੀ, ਵਿਆਹੀਆਂ ਜੀ, ਇਕੱਲੀ ਸੀਗੀ ਘਰੇ ਇਹ ਜੀ।
ਹੂੰ ਹੂੰ ਜੀ।
ਹਾਂਜੀ, ਤੇ ਐਂ ਕਰਕੇ ਜੀ ਮੈਂ ਡਿਪਰੈਸ਼ਨ 'ਚ ਰਿਹਾ ਜੀ।
ਹੂੰ।
ਮੇਰੇ ਸੱਟਾਂ ਸੁੱਟਾਂ ਵੱਜ ਗਈਆਂ ਨਾ, ਐ ਨਹੀਂ ਪਤਾ ਵੀ ਮੈਨੂੰ ਇਸੇ ਨੇ ਮਰਵਾਇਆ ਹੋਵੇ ਜਾਂ ਕਿਵੇਂ ਵੀ ਲਾ ਲਓ।
ਹੂੰ।
ਤੇ ਮੈਂ ਹੁਣ ਜੀ ਵਸਾਉਣਾ ਚਾਹੁੰਦਾ, ਇਹ ਜਾਂਦੀ ਨਹੀਂ ਗੀ ਹੈਗੀ।
ਤੁਸੀਂ ਵਸਾਉਣਾ ਚਾਹੁੰਦੇ ਹੋ, ਉਹ ਆਉਂਦੀ ਨਹੀਂ।
ਆਉਂਦੀ ਨਹੀਂ, ਕਹਿੰਦੀ ਵੀ ਮੈਨੂੰ।
ਆ ਹੁਣ ਮਤਲਬ ਤੁਹਾਡੇ ਕੀ ਰੋਲਾ ਪੈ ਰਿਹਾ ਸੀ? ਹੁਣ ਤੁਸੀਂ ਕਾਹਤੋਂ ਸੱਦਿਆ ਸਾਨੂੰ?
ਹੁਣ ਜੀ ਮੈਂ ਇਹਨੂੰ ਇਹ ਲੈਣ ਆਇਆ ਸੀਗਾ ਵੀ ਮੈਨੂੰ ਇੰਨੇ ਦਿਨ ਹੋ ਗਏ ਵੀ ਤੁਸੀਂ ਆ ਜਾਓ, ਤੇ ਇਹ ਜੀ ਥਾਣੇ ਨੂੰ ਭੱਜ ਲਈ।
ਹੂੰ। ਹੂੰ। ਹੂੰ।
ਮੈਂ ਨਾਲ ਹੀ ਜਾ ਵੜਿਆ, ਮੈਂ ਕਿਹਾ ਚਲੋ ਵੀ ਜੇ ਮੇਰੇ 'ਚ ਗਲਤੀ ਹੋਈ ਤਾਂ ਮੈਨੂੰ ਮਾੜਾ ਮੋਟਾ ਤਾਂ ਕਹਿਣਗੇ, ਇਹਨੂੰ ਵੀ ਕਹਿਣਗੇ।
ਹੂੰ।
ਤੇ ਥਾਣੇ ਉੱਥੇ ਰਿਪੋਰਟ ਨਹੀਂ ਲਿਖੀ, ਕਹਿੰਦੇ ਟਾਈਪਿੰਗ ਕਰਾ ਕੇ ਲੈ ਕੇ ਆਓ।
ਹੂੰ। ਹੂੰ।
ਇਹ ਹੁਣ ਟਾਈਪਿੰਗ ਕਰਾਉਣ ਆਈ ਸੀਗੀ, ਮੈਂ ਕਿਹਾ ਮੈਂ ਵੀ ਨਾਲ ਹੀ ਤੇਰੇ ਰਿਪੋਰਟ ਲਿਖਾਊਂਗਾ ਟਾਈਪਿੰਗ।
ਹੂੰ।
ਮੈਂ ਤਾਂ ਥਾਣੇ ਤੱਕ ਗਿਆ ਨਹੀਂ ਬਾਈ ਜੀ।
ਹੂੰ।
ਜੇ ਮੇਰੇ ਆ ਮਨ 'ਚ ਹੁੰਦੀ ਨਾ, ਤੇ ਜਦੋਂ ਮੈਂ ਹੁਣ ਇੰਨਾ ਕੁ ਦੁਖੀ ਹੋਇਆ ਪਿਆ ਜੀ, ਮੈਂ ਮਰਨ ਕਿਨਾਰੇ ਹੋਇਆ ਪਿਆ।
ਇਹ ਇਹ
ਕਦੇ ਕਦੇ ਤਾਂ ਮੈਂ ਜੀ ਇੰਨਾ ਕੁ ਸੋਚਦਾ ਵੀ ਮੈਂ ਕੁਛ ਖਾ ਕੇ ਮਰ ਜਾ, ਤੇ ਮੇਰੇ ਜੇ ਮਰ ਵੀ ਗਿਆ, ਮੇਰੀ ਮੌਤ ਦੀ ਜ਼ਿੰਮੇਵਾਰ ਇਹ ਤੇ ਮੇਰੀ ਸੱਸ ਤੇ ਮੇਰਾ ਸਹੁਰਾ ਹੋਣਗੇ ਜੀ, ਜਦੋਂ ਉਹ ਤੋਰਦੇ ਨਹੀਂ।
ਹੂੰ। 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 ਹੂੰ।
ਨਾ ਇਹਦਾ ਭਰਾ ਗੱਲ ਕਰਦਾ ਮੇਰੇ ਨਾਲ, ਨਾ ਇਹਦਾ ਪਿਓ ਗੱਲ ਕਰਦਾ, ਮੈਂ ਗੱਲ ਕਰਾਂ ਕਿਹਦੇ ਨਾਲ ਜੀ?
ਹੂੰ। ਹੂੰ। ਹੂੰ।
ਇਸ ਕਰਕੇ ਮੈਂ ਤੁਹਾਨੂੰ ਸੱਦਿਆ ਸੀਗਾ। ਹੋ ਸਕਦਾ ਜੀ, ਕਹਿੰਦੇ ਹੁੰਦੇ ਆ ਕਿ ਜਿਹੜਾ ਮੀਡੀਆ ਹੁੰਦਾ ਗਾ ਜੀ ਇਨਸਾਫ ਦਿਵਾਉਂਦਾ ਗਾ, ਤੁਹਾਡੇ ਰਾਹੀਂ ਮੈਨੂੰ ਇਨਸਾਫ ਮਿਲ ਜੇ।
ਹੂੰ। ਹੂੰ। ਹੂੰ।
ਫਿਰ ਇਹ ਧਮਕੀਆਂ ਦਿੰਦੀ ਹੈਗੀ, ਮੈਂ ਕਰ ਦੂੰਗੀ, ਮੈਂ ਖਾ ਕੇ ਮਰ ਜੂੰਗੀ ਜੇ ਜਾ ਵੀ ਵੜੀ ਤਾਂ।
ਹੂੰ। ਹੂੰ। ਹੂੰ।
ਤੇ ਇਹਦਾ ਮਾਂ ਪਿਓ ਕਹਿ ਦਿੰਦਾ, ਨਾਲੇ ਤਾਂ ਤੁਹਾਨੂੰ ਅੰਦਰ ਕਰਾਊਗੀ, ਨਾਲੇ ਸਾਨੂੰ ਕਰਾਊਗੀ ਅੰਦਰ।
ਹੂੰ।
ਠੀਕ ਹੈ ਜੀ। ਆ ਆ ਮਸਲੇ ਕਰਕੇ ਇਹਨੇ ਨੌ ਮਹੀਨੇ ਲੰਘਾਤੇ।
ਹੂੰ। ਇਹ ਕਿਹੜੀ ਸਰਵਿਸ ਕਰਦੀ ਹੈ, ਕਿਹੜੇ ਡਿਪਾਰਟਮੈਂਟ ਚ ਆ?
ਇਹ ਜੀ ਐਨ ਐਮ ਨਰਸਿੰਗ ਕਰੀ ਹੋਈ ਸੀਗੀ ਜੀ, ਤੇ ਇਹਨੂੰ ਮੰਨ ਲਓ ਜੋਬ ਮਿਲ ਗਈ ਹੈਗੀ।
ਹੂੰ।
ਤੇ ਜਿੱਥੇ ਚੰਡੀਗੜ੍ਹ ਪਹਿਲਾਂ ਮੈਂ ਇਹਦੇ ਨਾਲ ਦੋ ਮਹੀਨੇ ਇੱਥੇ ਦਾ ਪੇਪਰ ਕਰਾ ਕੇ ਰਿਹਾ, ਉੱਥੇ ਸਾਰਾ ਖਰਚਾ ਮੇਰਾ ਸੀਗਾ ਜੀ।
ਹੂੰ।
ਹੁਣ ਇਹ ਕਹਿੰਦੇ ਪ੍ਰੂਫ ਦਿਓ। ਹੁਣ ਦੱਸੋ ਜੀ, ਜਿਹੜਾ ਮੈਨੂੰ ਤਾਂ ਐ ਸੀ ਵੀ ਮੇਰੇ ਘਰ ਵਾਲੀ ਹੈ ਤੇ ਮੈਂ ਜੋਬ ਤੇ ਲਵਾਈ ਆ, ਤੇ ਮੈਨੂੰ ਕਾਹਦੇ ਪ੍ਰੂਫਾਂ ਦੀ ਲੋੜ ਆ?
ਹੂੰ। ਹੂੰ। ਹੂੰ।
ਤੇ ਮੈਂ ਕੈਸ਼ ਹੱਥ ਦਿੱਤੇ ਇਹਨੇ ਗਾਹਾਂ ਦੀ ਗਾਹਾਂ ਬਈ ਜੀ, ਜਿਹੜੇ ਬੰਦੇ ਦੇ ਰਾਹੀਂ ਇਹ ਲੱਗੀ ਆ, ਰਿਸ਼ਵਤ ਤੌਰ ਤੇ ਲੈ ਦੇ ਕੇ ਲੱਗੀ ਆ ਇਹ।
ਹੂੰ।
ਤੁਸੀਂ ਕਿੰਨੇ ਪੈਸੇ ਲਾਤੇ ਫਿਰ ਉਦੋਂ?
ਮੈਂ ਉਦੋਂ ਡੇਢ ਲੱਖ ਰੁਪਈਆ ਲਾਇਆ ਜੀ।
ਡੇਢ ਲੱਖ ਰੁਪਏ ਲਾ ਕੇ ਤੁਸੀਂ ਇਹਨੂੰ ਲਵਾਇਆ?
ਮੈਂ ਕੈਸ਼ ਦਿੱਤਾ ਜੀ ਇਹਨੂੰ। ਇਹ ਕਹਿੰਦੇ ਵੀ ਇਹਦਾ ਲਿਖਤੀ ਨਾਮਾ ਦਿਓ।
ਵਿ- ਵਿ- ਵਿਆਹ ਤੋਂ ਬਾਅਦ? ਨਹੀਂ ਨਹੀਂ, ਵਿਆਹ ਤੋਂ ਬਾਅਦ ਲੱਗਦੇ ਆ ਇਹ?
ਹਾਂਜੀ।
ਜਦੋਂ ਤੁਹਾਡੇ ਵਿਆਹ ਹੁੰਦਾ ਬਾਈ ਜਨਵਰੀ ਨੂੰ, ਜਦੋਂ ਫਰੈਂਡ ਰਿਲੇਸ਼ਨ ਸੀ ਤੁਸੀਂ, ਉਦੋਂ ਦਿੱਤੇ ਤੁਸੀਂ ਪੈਸੇ?
ਨਾ, ਉਦੋਂ ਪਹਿਲਾਂ ਵਿਆਹ ਤੋਂ। ਹਾਂਜੀ ਹਾਂਜੀ ਹਾਂਜੀ। ਫਿਰ ਇਹ ਘਰਦਿਆਂ ਨੂੰ ਕਹਿੰਦੀ ਮੈਂ ਤਾਂ ਉੱਥੇ ਸਹੇਲੀ ਕੋਲੇ ਰਹਿ ਕੇ ਆਈ ਹਾਂ, ਤੇ ਰਹਿੰਦੀ ਮੇ- ਮੇਰੇ ਕੋਲ ਸੀ ਇਹ।
ਹੂੰ। ਤੁਸੀਂ ਕਿਵੇਂ ਵਿਸ਼ਵਾਸ ਕਰਕੇ ਡੇਢ ਲੱਖ ਰੁਪਏ ਦਿੱਤਾ? ਤੁਹਾਨੂੰ ਪਤਾ ਨਹੀਂ ਸੀ ਵੀ ਮੈਂ ਇੱਕ ਫਰੈਂਡ ਰਿਲੇਸ਼ਨ 'ਚ ਮੇਰਾ ਰਹਿ ਰਹੀ ਹੈ, ਵੀ ਜੇ ਕੱਲ੍ਹ ਨੂੰ ਮੇਰੇ ਨਾਲ ਵਿਆਹ ਨਾ ਕਰਾ ਦੇਣੇ ਫਿਰ?
ਮੈਂ ਜੀ ਜਦੋਂ ਵਿਆਹ ਕਰਾਉਂਦਾ ਸੀਗਾ, ਇਹਨੂੰ ਪਤਾ ਲੱਗ ਜਾਂਦਾ ਸੀਗਾ ਵੀ ਇਹਦੀ ਮੈਰਿਜ ਹੋਣੀ ਆ, ਤੇ ਇਹ ਕਹਿ ਦਿੰਦੀ ਸੀ ਮੈਂ ਤੁਹਾਡੇ ਘਰੇ ਆ ਕੇ ਮਰੂੰਗੀ, ਤੁਹਾਡੇ ਬਾਹਰ ਚ ਅੱਗ ਲਾ ਕੇ ਮੱਚੂੰਗੀ ਜੇ ਤੂੰ ਕਿਸੇ ਹੋਰ ਪਾਸੇ ਵਿਆਹ ਕਰਾਇਆ।
ਹੂੰ। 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 ਹੂੰ।
ਤੇ ਹੁਣ ਮੈਨੂੰ ਇਹ ਚੰਗਾ ਨਹੀਂ ਸਮਝਦੀ।
ਹੂੰ।
ਮੈਨੂੰ ਜੇ ਹੋਰ ਰਿਸ਼ਤਾ ਵੀ ਆਉਂਦਾ ਸੀਗਾ, ਬੇਸ਼ੱਕ ਦੀ ਨਾ ਤੁਸੀਂ ਮੇਰੇ ਪਿੰਡੋਂ ਜਾ ਕੇ ਮੇਰੇ ਆਂਢ ਗੁਆਂਢ ਚ ਪੁੱਛ ਲਓ ਜੀ, ਇਹ ਸਾਡੇ ਘਰੇ ਵੀ ਆਉਂਦੀ ਰਹੀ ਹੈ ਸ਼ਰੇਆਮ।
ਹੂੰ। ਪਹਿਲਾਂ?
ਪਹਿਲਾਂ, ਵਿਆਹ ਤੋਂ ਪਹਿਲਾਂ ਜੀ।
ਵਿਆਹ ਤੋਂ ਪਹਿਲਾਂ? ਹੂੰ, ਆਂਢ ਗੁਆਂਢ ਸਭ ਪਤਾ?
ਜੀ ਮੈਨੂੰ ਨਵਾਂ ਮੋਟਰਸਾਈਕਲ ਮਿਲਿਆ ਸੀਗਾ ਜੀ, ਸਪਲੈਂਡਰ, ਤੇ ਮੈਂ ਜੀ ਅੱਧੇ ਘੰਟੇ 'ਚ ਮੁਕਤਸਰ ਲਾ ਦਿੰਦਾ ਸੀਗਾ ਆਪਦੀ, ਜਦੋਂ ਵੀ ਇਹ ਸਾਦੀ ਸੀ।
ਹੂੰ। ਹੂੰ।
ਪਹਿਲਾਂ ਇਹ ਨਾ ਜੀ ਹਸਪਤਾਲ ਹੈ ਜੀ ਬੱਚਿਆਂ ਦਾ, ਉੱਥੇ ਲੱਗੀ ਰਹੀ ਹੈ।
ਪਹਿਲਾਂ ਸਟਾਰਟਿੰਗ ਕਿਵੇਂ ਆਈ ਤੁਸੀਂ, ਰਿਲੇਸ਼ਨ ਕਿਵੇਂ ਆਈ ਤੁਹਾਡੀ?
ਰਿਲੇਸ਼ਨ 'ਚ ਜੀ ਮੰਨ ਲਓ ਜਦੋਂ ਇਹਨੇ ਮੈਨੂੰ ਫੋਨ ਫਾਨ ਕਰਨਾ ਸ਼ੁਰੂ ਕਰਤਾ, ਮੈਨੂੰ ਇਹਨੇ ਮਲੋਟ ਬੁਲਾਇਆ ਸੀਗਾ।
ਹੂੰ।
ਗਿੱਦੜਬਾਹੇ ਇਹ ਗੁਰੂ ਗੋਬਿੰਦ ਸਿੰਘ ਕਾਲਜ 'ਚ ਪੜ੍ਹਦੀ ਸੀਗੀ, ਦੋ ਹਜ਼ਾਰ ਨੌ ਦਸ ਦੀ ਗੱਲ ਹੈ ਜੀ।
ਹੂੰ। ਹੂੰ।
ਤੇ ਉੱਥੋਂ ਜੀ ਇਹ ਜੀ ਐਨ ਐਮ ਕਰਨ ਲੱਗ ਗਈ।
ਹੂੰ।
ਫਿਰ ਉੱਥੇ ਜੀ ਗਾਹਾਂ ਮਲੋਟ ਰੋਡ ਤੇ ਇੱਕ ਕਾਲਜ ਆਉਂਦਾ ਹੈਗਾ ਜੀ, ਮੈਂ ਸ਼ਾਇਦ ਉਹ ਵੀ ਗੁਰੂ ਗੋਬਿੰਦ ਸਿੰਘ ਕਾਲਜ ਹੀ ਹੈਗਾ, ਜੀ ਐਨ ਐਮ
ਹੂੰ।
ਦਸ਼ਮੇਸ਼ ਕਾਲਜ
ਹੂੰ।
ਸ਼ਾਇਦ।
ਹੂੰ।
ਤੇ ਉੱਥੇ ਵੀ ਇਹ ਲੱਗੀ ਰਹੀ ਤਿੰਨ ਸਾਲ ਉੱਥੇ ਗਾਲੇ ਇਹਨੇ।
ਹੂੰ।
ਫਿਰ ਜੀ ਉੱਥੋਂ ਇਹਨਾਂ ਨੇ ਜੀ ਐਨ ਐਮ ਕਲੀਅਰ ਕਰਕੇ ਸਰਟੀਫਿਕੇਟ ਜਦੋਂ ਲੈ ਲਿਆ, ਫਿਰ ਇਹ ਮੁਕਤਸਰ ਜੋਬ ਲੱਗੀ ਰਹੇ।
ਹੂੰ। ਹੂੰ। ਹੂੰ।
ਟ੍ਰੇਨਿੰਗ, ਹਾਂਜੀ ਪ੍ਰਾਈਵੇਟ।
ਪ੍ਰਾਈਵੇਟ।
ਹੂੰ।
ਫਿਰ ਟ੍ਰੇਨਿੰਗ ਤੇ ਵੀ ਲੱਗੇ ਰਹੇ ਆ ਜੀ, ਛੇ ਸੱਤ ਸਾਲ ਇਹਨਾਂ ਨੇ ਮੁਕਤਸਰ ਲਾਏ ਆ।
ਹੂੰ।
ਤੇ ਮੈਂ ਛੇ ਸੱਤ ਸਾਲ ਮੁਕਤਸਰ ਜਾਂਦਾ ਰਿਹਾ, ਉਦੋਂ ਪਹਿਲਾਂ ਮੈਂ ਗਿੱਦੜਬਾਹੇ ਜਾਂਦਾ ਰਿਹਾ।
ਹੂੰ।
ਇਹ ਵੀ ਮੇਰੇ ਕੋਲੇ ਰਾਤਾਂ ਨੂੰ ਆਉਂਦੀ ਰਹੀ।
ਹੂੰ।
ਠੀਕ ਹੈ ਜੀ।
ਆਨੰਦ ਕਾਰਜ ਵਾਲੇ ਤੁਹਾਡੇ ਕੋਲ ਸਰਟੀਫਿਕੇਟ ਹੈਗੇ ਆ?
ਹਾਂਜੀ ਹੈਗਾ ਜੀ।
ਜਿਹੜਾ ਆਨੰਦ ਕਾਰਜ ਹੋਇਆ ਤੁਹਾਡੇ?
ਆਨੰਦ ਕਾਰਜ ਜੀ ਜਿਹੜਾ ਸਰਟੀਫਿਕੇਟ ਹੈ ਉਹ ਇਹਨਾਂ ਕੋਲੇ ਆ, ਤੇ ਜਿਹੜਾ ਮੰਨ ਲਓ ਗੁਰਦੁਆਰਾ ਸਾਹਿਬ ਦੇ ਵਿੱਚ ਆਨੰਦ ਕਾਰਜ ਹੋਇਆ ਉਹਦੀ ਕਾਪੀ ਲੈਣ ਜਾਣਾ ਜੀ।
ਹੂੰ। ਹੂੰ। ਤੁਹਾਡੇ ਕੋਲ ਪ੍ਰੂਫ ਹੈਗਾ ਵਿਆਹ ਦੇ ਜਿਹੜੇ ਆਨੰਦ ਕਾਰਜ ਹੋਏ ਆ, ਮੂਵੀ ਵਗੈਰਾ, ਫੋਟੋਆਂ ਵਗੈਰਾ ਬਣੇ ਆ ਸਾਰਾ ਕੁਝ?
ਹਾਂਜੀ ਹਾਂਜੀ ਹੈਗੇ ਆ ਜੀ, ਹੈਗੇ ਆ ਜੀ।
ਹੂੰ।
ਮੈਂ ਤੁਹਾਨੂੰ ਫੋਟੋਆਂ ਦਿਖਾ ਦਿੰਦਾ ਜੀ।
ਹੂੰ।
ਫੋਟੋਆਂ ਦੇਖ ਸਕਦੇ ਆ ਜੀ ਤੁਸੀਂ।
ਕੋਈ ਫੋਟੋ ਸਾਨੂੰ ਵੈਸੇ ਭੇਜ ਦਿਓ ਤੁਸੀਂ, ਕੋਈ ਗੱਲ ਨਹੀਂ।
ਠੀਕ ਹੈ ਜੀ।
ਜੀ, ਹੁਣ ਤੁਸੀਂ ਕੀ ਮ- ਚਾਹੁੰਦੇ ਹੋ ਕੀ ਹੁਣ?
ਮੈਂ ਇਹ ਚਾਹਣਾ ਗਾ ਵੀ ਜੇ ਤਾਂ ਇਹ ਆਉਂਦੀ ਹੈ ਘਰੇ ਤਾਂ ਬਾਹਲੀ ਵਧੀਆ ਗੱਲ ਹੈ ਜੀ, ਵੀ ਜੇ ਨਹੀਂ ਜੀ ਫਿਰ ਮੇਰਾ ਜਿਹੜਾ ਇਹਨੇ ਮੈਨੂੰ ਇੱਕ ਤਾਂ ਖੱਜਲ ਕੀਤਾ, ਇੰਨੇ ਸਾਲ ਗੁੰਮਰਾਹ ਕੀਤਾ ਗਾ, ਧੋਖੇ 'ਚ ਰੱਖ ਕੇ ਚਾਰ ਸੌ ਵੀਹ ਨਾਲ ਮੇਰੇ ਨਾਲ ਰਿਸ਼ਤਾ ਕਰਾ ਕੇ ਹੁਣ ਇਹ ਘਰੇ ਨਹੀਂ ਆਉਂਦੀ ਜੀ।
ਹਾਂ। ਹੂੰ। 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 ਤੁਸੀਂ ਵਸਾਉਣਾ ਚਾਹੁੰਦੇ ਹੋ?
ਠੀਕ ਹੈ ਜੀ। ਮੈਂ ਵਸਾਉਣਾ ਚਾਹੁੰਦਾ ਜੀ।
ਹੂੰ।
ਠੀਕ ਹੈ ਜੀ।
ਤੁਹਾਡਾ ਮਾਂ ਬਾਪ ਤਾਂ ਨਹੀਂ ਲੜਦਾ ਇਹਦੇ ਨਾਲ? ਕੀ ਹੈ ਮਾਂ ਬਾਪ ਕੀ ਹੈ, ਸੱਸ ਸਹੁਰਾ ਲੜਦਾ?
ਨਾ ਜੀ, ਉਹ ਮੇਰਾ ਨਾ ਜੀ, ਮੇਰਾ ਪਿਓ ਨੇ ਵਿਚਾਰੀ ਨੇ ਇਹਨੂੰ ਮੰਨ ਲਾ ਇਹ ਉਹਨੂੰ ਚੰਗਾ ਸਮਝਦੀ ਸੀ, ਉਹ ਇਹਨੂੰ ਚੰਗਾ ਸਮਝਦਾ ਸੀਗਾ।
ਹੂੰ।
ਉਹਨੇ ਇਹਨੂੰ ਅਲਫੋ ਬੇ ਨਹੀਂ ਕਦੇ ਕਿਹਾ, ਉਹ ਮੈਨੂੰ ਗਾਲਾਂ ਦਿੰਦਾ ਰਿਹਾ ਵੀ ਤੁਸੀਂ ਕਿਉਂ ਬੋਲਦੇ ਆ ਆਪਸ ਵਿੱਚ, ਵੀ ਤੁਸੀਂ ਕਾਹਨੂੰ ਕਲੇਸ਼ ਪਾਉਂਦੇ ਆ।
ਹੂੰ। ਹੂੰ। ਹੂੰ।
ਬੇਸ਼ੱਕ ਦੀ ਤੁਸੀਂ ਪਿੰਡ ਆ ਜਾਇਓ ਜੀ।
ਹੂੰ।
ਠੀਕ ਹੈ ਜੀ, ਪਿੰਡੋਂ ਆ ਕੇ ਤੁਸੀਂ ਸਾਰੀ ਇਨਕੁਆਇਰੀ ਕਰ ਲਿਓ, ਜੇ ਮੇਰੇ 'ਚ ਗਲਤੀ ਹੋਈ ਆਪਾਂ ਜੁੱਤੀ 'ਚ ਪਾਣੀ ਪੀਵਾਂਗੇ ਉਹਨਾਂ ਦੇ।
ਹੂੰ। ਤੁਸੀਂ ਇਹ ਗੱਲ ਨਹੀਂ ਕਹੀ ਵੀ ਚਲੋ ਤੁਹਾਡੇ ਘਰ ਦਾ ਨਾਮ ਕੀ ਸੀ?
ਮਨਪ੍ਰੀਤ।
ਵੀ ਮਨਪ੍ਰੀਤ ਕੋਈ ਗੱਲ ਨਹੀਂ, ਜੇ ਤੇਥੋਂ ਗਲਤੀ ਹੋ ਗਈ ਤੇ ਮੈਂ ਤੈਨੂੰ ਮਾਫ ਕਰਦਾ, ਚੱਲ ਅੱਗੇ ਤੋਂ ਨਾ ਇਹੋ ਜਿਹੀ ਗਲਤੀ ਕਰੀ। ਕਈ ਵਾਰ ਹੁੰਦਾ ਬੰਦਾ ਕਰ ਦਿੰਦਾ।
ਇਹ ਤਾਂ ਜੀ ਇਹ ਗੱਲ ਤੇ ਨਹੀਂ ਆਉਂਦੀ ਵੀ ਮੈਨੂੰ ਮੈਸੇਜ ਆਇਆ ਸੀ, ਉਹ ਤਾਂ ਮੰਨਦੀ ਨਹੀਂ ਗੀ, ਕਹਿ ਦਿੰਦੀ ਮੈਂ ਤਾਂ ਜਾਣਦੀ ਨਹੀਂ ਕੌਣ ਆ।
ਹਾਂ।
ਹੁਣ ਤੁਹਾਡੇ ਫੋਨ ਤੇ ਕੋਈ ਮੈਸੇਜ ਆਇਆ ਗਾ, ਤੁਹਾਨੂੰ ਪਤਾ ਨਹੀਂ ਲੱਗਦਾ ਵੀ ਕਿੱਥੋਂ ਆਇਆ ਕੌਣ ਆਇਆ।
ਹੂੰ। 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 ਹੂੰ।
ਮਨਵੀਰ ਸੰਧੂ ਨਾਮ ਦਾ, ਉਹ ਮੈਂ ਫੋਟੋ ਕਾਪੀ ਖਿੱਚੀ ਇਹਦੇ ਤੋਂ, ਇਹਨੇ ਮੈਨੂੰ ਦਿੱਤਾ ਨਹੀਂ ਗਾ ਫੋਨ, ਲੌਕ ਨਹੀਂ ਦੱਸਿਆ।
ਹੂੰ। ਹੂੰ।
ਹੁਣ ਵੀ ਮੈਂ ਇਹਦਾ ਫੋਨ ਚੈੱਕ ਕਰਨ ਲਾਇਆ ਸੀਗਾ, ਵੀਡੀਓ ਦੇਖ ਲਿਓ, ਜਦੋਂ ਦੀ ਉੱਥੋਂ ਚੱਲੀ ਆ ਇਹ ਫੋਨ ਤੇ ਲੱਗੀ ਰਹੀ।
ਹੂੰ। ਹੂੰ।
ਇੱਥੇ ਆ ਕੇ ਮੈਂ ਬਹੁਤ ਕਦੇ ਨੇ ਵੀਡੀਓ ਬਣਾ ਲਈ ਇਹਦੀ।
ਹੂੰ।
ਜਦੋਂ
ਤੁਹਾਨੂੰ ਪਤਾ ਨਹੀਂ ਲੱਗਿਆ ਵੀ ਇਹਨੂੰ ਇਹਨੂੰ ਪਤਾ ਨਹੀਂ ਲੱਗਿਆ ਵੀ ਤੁਹਾਡੇ ਪਿੱਛੇ ਆਈ ਜਾਂਦਾ?
ਜਦੋਂ ਇਹ ਉੱਧਰ ਚਲੀ ਗਈ ਪਰਲੀ ਸਾਈਡ ਤੇ, ਉਦੋਂ ਮੈਨੂੰ ਇਹਨੇ ਪਛਾਣ ਲਿਆ। ਮੈਂ ਇਹਦੀ ਵੀਡੀਓ ਬਣਾਈ ਜਾਂਦਾ ਸੀਗਾ।
ਹੂੰ।
ਹੂੰ।
ਫਿਰ ਇਹ ਮੈਂ ਕਿਹਾ ਵੀ ਤੂੰ ਦੱਸ ਕਿਹਦੇ ਨਾਲ ਗੱਲ ਕਰਦੀ ਆ, ਮੇਰੀ ਗੱਲ ਤਾਂ ਕਰਾ, ਹਾਲਾਂਕਿ ਮੇਰਾ ਰਾਈਟ ਹੈ, ਮੈਂ ਇਹਦੇ ਘਰ ਵਾਲਾ ਹਾਲੇ,
ਹੂੰ। ਹੂੰ। ਹੂੰ।
ਹੂੰ।
ਠੀਕ ਹੈ, ਮੈਂ ਪੁੱਛ ਸਕਦਾ। ਇਹ ਕਹਿੰਦੀ ਹਾਂ ਤੂੰ ਕੌਣ ਹੁੰਨਾ ਵੀ ਮੇਰੇ ਫੋਨ ਨੂੰ ਹੱਥ ਲਾਉਣ ਵਾਲਾ।
ਹੂੰ। ਹੂੰ।
ਹੁਣ ਇਹ ਪੇਕੇ ਪਰਿਵਾਰ ਨਾਲ ਰਹਿੰਦੀ ਆ, ਉੱਥੇ ਜਾਊਗੀ?
ਪੇਕੇ ਪਰਿਵਾਰ ਨਾਲ ਰਹਿੰਦੀ ਹੈ ਜੀ, ਅਪ ਡਾਊਨ ਕਰਦੀ ਹੈ ਹਰ ਰੋਜ਼ ਜੈਤੋ ਤੋਂ। ਇਹ ਪਹਿਲਾਂ ਗੋਨਿਆਣਾ ਮੰਡੀ ਵਿੱਚ ਦੀ ਆਂਦੀ, ਬਠਿੰਡੇ ਵਿੱਚ ਦੀ, ਅੱਜ ਮੈਨੂੰ ਨਹੀਂ ਪਤਾ ਕਿੱਧਰ ਦੀ ਗਈ ਹੈ।
ਹੂੰ।
ਤੇ ਹੁਣ ਜੇ ਮੈਂ ਉਹਨਾਂ ਦੇ ਮੇਰੇ ਸਹੁਰਾ ਸਾਹਿਬ ਨਾਲ, ਮੇਰੇ ਡੈਡੀ ਨਾਲ ਗੱਲ ਕਰਦਾ, ਉਹ ਕਹਿ ਦਿੰਦਾ ਬਈ ਜੇ ਮੰਨਦੀ ਆ ਤਾਂ ਲੈ ਜਾ, ਤਲਾਕ ਦੇ ਦੇ, ਨਿਮੇੜ ਲਾ।
ਹੂੰ। ਹੂੰ। ਹੂੰ।
ਉਹਨਾਂ ਦੀ ਸਾਰਿਆਂ ਦੀ ਇਹਨਾਂ ਦੀ ਰਲੀ ਮੁਲੀ ਭੁਗਤ ਹੈ ਭੁਗਤ ਹੈ ਜੀ, ਵੀ ਇਹ ਨਿਮੇੜਨ ਨੂੰ ਫਿਰਦੇ ਆ।
ਹੂੰ। ਹੂੰ।
ਤੇ ਮੇਰਾ ਹੁਣ ਦਾਗ ਲੱਗਿਆ ਜਿਹੜਾ ਮੇਰੇ ਤੇ, ਪਹਿਲਾਂ ਤਾਂ ਮੇਰੀ ਇਹਨੇ ਕਿੰਨੀ ਉਮਰ ਕਰਾਤੀ, ਬੱਤੀ ਤੇਤੀ ਸਾਲ ਦਾ ਮੈਂ ਹੋ ਗਿਆ।
ਹੂੰ। ਹੂੰ। ਹੂੰ।
ਠੀਕ ਹੈ ਜੀ।
ਹੂੰ ਹੂੰ।
ਤੇ ਹੁਣ ਮੈਂ ਦੁਬਾਰੇ ਮੇਰਾ ਕਿਸੇ ਨਾਲ ਰਿਸ਼ਤਾ ਕਰਾਉਣ ਨੂੰ ਜੀ ਨਹੀਂ ਕਰਨਾ ਜੀ।
ਹੂੰ। ਨਹੀਂ, ਤੁਸੀਂ ਕੋਈ ਪੁਲਿਸ ਅ, ਦਰਖਾਸਤ ਨਹੀਂ ਦਿੱਤੀ?
ਨਹੀਂ ਜੀ, ਹਲੇ ਤੱਕ ਮੈਂ ਮਿੰਨਤਾਂ ਹੀ ਕਰਦਾ ਫਿਰਦਾਂਗੇ ਵੀ ਹਲੇ ਵੀ ਮੰਨ ਜਾਓ, ਹਲੇ ਵੀ ਮੰਨ ਜਾਓ।
ਹੂੰ।
ਮੇਰਾ ਉੱਥੋਂ ਤੱਕ ਮੈਂ ਗ- ਜਾਣਾ ਹੀ ਨਹੀਂ ਸੀ ਚਾਹੁੰਦਾ, ਪਰ ਜਦੋਂ ਮੇਰੀਆਂ ਭੈਣਾਂ ਨੂੰ ਮੈਂ ਤੁਹਾਨੂੰ ਰਿਕਾਰਡਿੰਗ ਤੇ ਤੁਸੀਂ ਲਾ ਸਕਦੇ ਹੋ, ਇਹੋ ਜਿਹਾ ਗੰਦ ਵੱਢਦੀ ਉਹਨਾਂ ਨੇ ਇਹਨੂੰ ਇੱਕ ਗਾਲ ਵੀ ਨਹੀਂ ਕੱਢੀ।
ਹੂੰ। ਹੂੰ। ਹੂੰ।
ਤੁਸੀਂ ਕਿੰਨੇ ਭੈਣ ਭਰਾ?
ਮੈਂ ਇਕੱਲਾ ਤੇ ਮੇਰੇ ਦੋ ਭੈਣਾਂ।
ਦੋ ਆ, ਤਿੰਨ ਭੈਣ ਭਰਾ।
ਵਿਆਹੀਆਂ ਵੀ ਆ?
ਹੂੰ।
ਦੋ ਭੈਣਾਂ ਵਿਆਹੀਆਂ ਹੋਈਆਂ ਜੀ।
ਹੂੰ।
ਠੀਕ।
ਜੀ।
ਤੇ ਮੇਰਾ ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਮੈਂ ਸੁਣਿਆ ਵੀ ਅੱਜ ਕੱਲ੍ਹ ਲੇਡੀਜ਼ ਦੀ ਜ਼ਿਆਦਾ ਸੁਣੀ ਜਾਂਦੀ ਹੈ, ਪਰ ਕੋਰਟ ਨੂੰ ਮੇਰੀ ਗੁਜ਼ਾਰਿਸ਼ ਹੈ ਵੀ ਪਲੀਜ਼ ਜੇ ਤੁਸੀਂ ਹੱਕ ਸੱਚ ਦੀ ਕੋਰਟ ਦੇ ਵਿੱਚ ਫੈਸਲੇ ਕਰਦੇ ਹੋ ਤਾਂ ਤੁਸੀਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਜ਼ਰੂਰ ਕਰਿਓ।
ਹੂੰ। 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 ਹੂੰ।
ਠੀਕ ਹੈ ਜੀ।
ਹੂੰ।
ਤੇ ਮੈਂ ਨਹੀਂ, ਜੇ ਕੋਈ ਮੇਰਾ ਹੱਲ ਹੋਇਆ ਫਿਰ ਮੈਂ ਦੂਜਾ ਰਸਤਾ ਤਾਂ ਅਪਣਾ ਹੀ ਲੈਣਾ ਜੀ, ਜਾਂ ਤਾਂ ਕ੍ਰਾਈਮ ਕਰੂੰਗਾ ਕੋਈ ਤੇ ਜਾਂ ਮੈਂ ਆਪਣੇ ਆਪ ਨੂੰ ਖਤਮ ਕਰੂੰਗਾ।
ਹੂੰ। ਜੀ। ਜੀ।
ਠੀਕ।